ਸ਼੍ਰੋਮਣੀ ਅਕਾਲੀ ਦਲ ਦੇ ਐਮਪੀ Sher Singh Ghubaya ਨੇ ਕਾਂਗਰਸ ਵਿੱਚ ਸ਼ਾਮਲ ਹੋਣ ਤੋਂ ਬਾਅਦ ਦਹਾੜ ਮਾਰੀ ਹੈ ਕਿ ਕਾਂਗਰਸ ਨੂੰ ਉਹ ਚੌਂਤੀ ਸਾਲ ਬਾਅਦ ਫਿਰੋਜ਼ਪੁਰ ਦੀ ਸੀਟ ਜਿਤਾ ਕੇ ਹੀ ਰਹਿਣਗੇ। ਅਕਾਲੀ ਦਲ ਵਿੱਚ ਰਹਿੰਦਿਆਂ Sher Singh Ghubaya ਲਗਾਤਾਰ ਦੋ ਵਾਰ ਅਕਾਲੀ ਦਲ ਦੀ ਝੋਲੀ ਵਿੱਚ ਇਹ ਸੀਟ ਜਿੱਤ ਕੇ ਪਾ ਚੁੱਕੇ ਨੇ, ਪਰ ਹੁਣ ਬਾਗੀ ਹੋਏ Sher Singh Ghubaya ਨੇ ਕਾਂਗਰਸ ਦਾ ਹੱਥ ਫੜ ਕੇ ਉਸੇ ਹੀ ਅਕਾਲੀ ਦਲ ਨੂੰ ਮਾਤ ਦੇਣ ਦੀ ਹੁੰਕਾਰ ਭਰੀ ਹੈ, ਜਿਸ ਦੇ ਵੱਲੋਂ ਉਹ ਲਗਾਤਾਰ ਦੋ ਵਾਰ ਜਿੱਤ ਚੁੱਕੇ ਨੇ। ਨਾਲ ਹੀ ਉਹਨਾਂ ਆਖਿਆ ਕਿ ਪਾਰਟੀ ਦੇ ਖਿਲਾਫ ਉਹ ਕਦੇ ਵੀ ਨਹੀਂ ਬੋਲੇ ਸਨ, ਸਗੋਂ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲਦੇ ਸਨ।
ਨਹੀਂ ਜੀ, ਮੈਨੂੰ ਤੇ ਯਕੀਨ ਹੈ ਜੀ, ਮੈਂ ਤਾਂ ਕਹਿ ਸਕਦਾ ਕਿ ਮੈਂ ਪਾਰਟੀ ਜੁਆਇਨ ਕੀਤੀ ਹੈ। ਮੈਨੂੰ ਪੂਰਾ ਵਿਸ਼ਵਾਸ ਹੈ ਪਾਰਟੀ ਲੀਡਰਸ਼ਿਪ ਤੇ ਕਿ ਉਹਨਾਂ ਨੇ ਮੈਨੂੰ ਪਾਰਲੀਮੈਂਟ ਫਿਰੋਜ਼ਪੁਰ ਹਲਕੇ ਤੋਂ ਟਿਕਟ ਦੇਣਗੇ, ਕਿਉਂਕਿ ਚੌਂਤੀ ਸਾਲ ਲਗਾਤਾਰ ਜਿਹੜੇ ਉਹ ਉੱਥੋਂ ਕਾਂਗਰਸ ਦਾ ਦੇ ਪੈਰ ਨਹੀਂ ਲੱਗ ਸਕੇ ਤੇ ਇਸ ਵਾਰੀ ਹੁਣ ਜਿਹੜਾ ਉਹ ਕਾਂਗਰਸ ਦੇ ਪੱਕੇ ਇੱਕ ਸੌ ਦੋ ਸੌ ਪਰਸੈਂਟ ਜਿਹੜੀ ਸੀਟ ਜਿਹੜੀ ਕਾਂਗਰਸ ਦੀ ਝੋਲੀ। ਜਨਤਾ ਦੇ ਮੈਂ ਹਮੇਸ਼ਾ ਹੀ ਕੰਮ ਜਿਹੜੇ ਹੈ ਉਹਨਾਂ ਦੇ ਨਾਲ ਲੜ ਕੇ ਖੜ ਕੇ ਕਰਦਾ ਰਿਹਾ। ਜੇ ਦੇਖਿਆ ਜਾਏ ਤਾਂ ਲੀਡਰਸ਼ਿਪ ਦੇ ਮੁਤਾਬਕ ਕੋਈ ਵੀ ਜਿਹੜਾ ਆਦਮੀ ਹੈ, ਗਰੀਬ ਤੋਂ ਗਰੀਬ, ਜਿੰਨਾ ਈਜ਼ੀਲੀ ਮੈਨੂੰ ਮਿਲ ਸਕਦਾ ਹੈ ਐਜ ਏ ਮੈਂਬਰ ਪਾਰ ਮੈਂਬਰ ਪਾਰਲੀਮੈਂਟ ਦੇ ਛੱਡੋ, ਮੈਂਬਰ ਪੰਚਾਇਤ ਦੇ ਤੌਰ ਤੇ, ਤੇ ਉਹ ਹੋਰ ਸ਼ਾਇਦ ਕਿਸੇ ਲੀਡਰ ਨੂੰ ਨਾ ਮਿਲ ਸਕਦਾ। ਮੇਰੇ ਨਾਲ ਇਸੇ ਕਰਕੇ ਲੋਕ ਜਿਹੜੇ ਮੇਰੇ ਨਾਲ ਜੁੜੇ ਹੈ ਕਿ ਮੈਂ ਕੰਮ ਵੀ ਕਰਾਉਂਦਾ ਤੇ ਲੋਕਾਂ ਨੂੰ ਮਿਲਣ ਵਿੱਚ ਮੈਨੂੰ ਕਦੇ ਕੋਈ ਕੁਤਾਹੀ ਨਹੀਂ। ਈਵਨ ਕਿ ਮੈਂ ਅੱਜ ਤੱਕ ਵੀ ਜਿਹੜਾ ਟੈਲੀਫੋਨ ਹੈ, ਮੋਬਾਈਲ ਫੋਨ ਹੈ, ਮੈਂ ਆਪ ਚੱਕਦਾ ਤੇ ਮਤਲਬ ਉਹਨਾਂ ਦੀ ਗੱਲ ਸੁਣਦਾ, ਜੋ ਉਹਨਾਂ ਦੀ ਗੱਲ ਹੋਣ ਵਾਲੀ ਹੈ ਕੰਮ ਮੌਕੇ ਤੇ ਕਰਾਉਂਦੇ। ਇਸੇ ਕਰਕੇ ਲੋਕਾਂ ਨੂੰ ਜਿਹੜਾ ਮੇਰੇ ਨਾਲ ਪਿਆਰ। ਦੇਖੋ, ਮੈਂ ਜਿਹੜੇ ਮੇਰੇ ਕੰਮ ਕਰਨ ਦਾ ਤਰੀਕਾ ਹਮੇਸ਼ਾ ਹੀ ਇਹ ਰਿਹਾ, ਭਾਵੇਂ ਮੈਂ ਅਕਾਲੀ ਦਲ ਤੋਂ ਐਮਐਲਏ ਬਣਿਆ, ਉਸ ਵੇਲੇ ਵੀ ਸਾਡੇ ਇਲਾਕੇ ਵਿੱਚ ਬੀਐਸਪੀ ਦਾ ਜਿਹੜਾ ਗੜ੍ਹ ਮੰਨਿਆ ਜਾਂਦਾ ਸੀਗਾ। ਮੈਂ ਅਕਾਲੀ ਦਲ, ਕਾਂਗਰਸ, ਬੀਐਸਪੀ, ਕੋਈ ਹੋਰ ਪਾਰਟੀ, ਮੈਨੂੰ ਉਹਨਾਂ ਨਾਲ ਕੋਈ ਮੇਰਾ ਮਕਸਦ ਨਹੀਂ ਸੀ। ਜਿਹਦਾ ਕੰਮ ਹੋਣ ਵਾਲਾ ਹੁੰਦਾ ਸੀ, ਚਾਹੇ ਉਹ ਕਿਸੇ ਵੀ ਪਾਰਟੀ ਦਾ ਸੀਗਾ, ਜਿਹੜਾ ਮੈਨੂੰ ਲੱਗਿਆ ਕਿ ਬਿਲਕੁਲ ਜੈਨੂਅਨ ਸਹੀ ਹੈ, ਉਹਨਾਂ ਦੇ ਮੈਂ ਸਾਰਿਆਂ ਦੇ ਕੰਮ ਕਰਾਏ। ਉੱਥੇ ਪਾਰਟੀ ਬਾਜੀ ਦਾ ਮੈਂ ਕਦੇ ਵੀ ਸਵਾਲ ਨਹੀਂ ਸੀ ਰੱਖਿਆ।
ਪਰ ਚੌਂਤੀ ਸਾਲ ਤੋਂ ਕਾਂਗਰਸ ਨਹੀਂ ਜਿੱਤੀ, ਹੁਣ ਕਿੰਨਾ ਯਕੀਨ ਹੈ ਕਿ ਉੱਥੋਂ ਤੁਸੀਂ ਜਿੱਤੋਗੇ?
ਮੈਂ ਕਹਿ ਰਿਹਾ ਜੀ ਦੋ ਸੌ ਪਰਸੈਂਟ ਹੈ ਵੀ ਉੱਥੋਂ ਕਾਂਗਰਸ ਐਸੇ ਫਿਰੋਜ਼ਪੁਰ ਤੋਂ ਸੀਟ ਜਿੱਤੇਗੀ। ਪਾਰਟੀ ਦੇ ਖਿਲਾਫ ਨਹੀਂ ਕਦੇ ਵੀ ਮੈਂ ਬੋਲਿਆ। ਮੈਂ ਤਾਂ ਪਾਰਟੀ ਦੇ ਜਿਹੜੇ ਲੀਡਰ ਨੇ, ਜਿਹੜੇ ਕੰਮ ਦੇ ਨਹੀਂ, ਜਿਹੜੇ ਗਲਤ ਲੋਕਾਂ ਨੂੰ ਇਸ ਤਰ੍ਹਾਂ ਜਲੀਲ ਕਰਦੇ ਆ ਜਾਂ ਲੋਕਾਂ ਦੇ ਕੰਮਾਂ ਦੇ ਵਿੱਚ ਗਲਤ ਝੂਠ ਬੋਲਣਾ ਸ਼ੁਰੂ ਕਰ ਦਿੰਦੇ ਆ, ਮੈਂ ਉਹਨਾਂ ਦੇ ਖਿਲਾਫ ਬੋਲਿਆ, ਨਾ ਕਿ ਮੈਂ ਕਿਸੇ ਪਾਰਟੀਆਂ ਸਾਰੀਆਂ ਆਪੋ ਆਪਣੀ ਥਾਂ ਤੇ ਚੰਗੀਆਂ ਹੁੰਦੀਆਂ, ਕਿਸੇ ਪਾਰਟੀ ਵਿੱਚ ਕੋਈ ਗਲਤ ਨਹੀਂ ਹੁੰਦਾ। ਉਹਨਾਂ ਨੇ ਨਹੀਂ, ਉਹਨਾਂ ਵਿੱਚ ਚਲੋ ਜੋ ਵੀ ਹੈ, ਜਿਹੜੇ ਗਲਤ ਸੀ ਮੈਂ ਉਹਨਾਂ ਦੇ ਖਿਲਾਫ ਬੋਲਦਾ ਰਿਹਾ ਔਰ ਉਹਨਾਂ ਦੇ ਗਲਤ ਬੋਲਣ ਨਾਲ ਹੀ ਮੈਨੂੰ ਇੱਥੋਂ ਤੱਕ ਦਾ ਖਮਿਆਜਾ ਮਿਲਿਆ ਕਿ ਮੇਰੇ ਖਿਲਾਫ ਕਿੰਨਾ ਕੁਝ ਹੋਇਆ, ਜੋ ਕੁਝ ਹੋਇਆ।
ਤੇ ਪਾਰਟੀ ਦੇ ਵਿੱਚ ਸਿਰਫ ਸੁਖਬੀਰ ਸਿੰਘ ਬਾਦਲ ਹੀ ਗਲਤ ਹੈ ਤੇ
ਉਹ ਸਿਰਫ ਇਹ ਚਾਹੁੰਦੇ ਸੀ ਕਿ ਪੋਲੀਟੀਕਲੀ ਇਹਨੂੰ ਖਤਮ ਕਰਤਾ ਜਾਵੇ ਪੂਰਾ। ਉਹਨਾਂ ਨੇ ਵਾਹ ਲਾ ਲਈ ਪੂਰੀ, ਕਿਉਂਕਿ ਬਾਰਾਂ ਸਾਲ ਸਰਦਾਰ ਅ, ਜੋਰਾ ਸਿੰਘ ਮਾਨ ਐਮਪੀ ਸੀਗੇ, ਉਹਨਾਂ ਨੇ ਉਹ ਤੇ ਸੀਐਮ ਫਿਰੋਜ਼ਪੁਰ ਅ, ਬਾਦਲ ਸਾਹਿਬ ਨਹੀਂ ਸੀ, ਉਹ ਸੀਗੇ, ਤੇ ਉਹਨਾਂ ਨੇ ਪੂਰਾ ਜ਼ੋਰ ਲਾਇਆ ਕਿ ਇਹਨੂੰ ਜਲੀਲ ਕਰਕੇ ਕੱਢਤਾ, ਆਪਣੇ ਆਪ ਭੱਜ ਜਾਏ ਕਿ ਮੈਂ ਪਾਰਟੀ ਛੱਡ ਕੇ ਚੱਲਿਆ। ਪਰ ਮੈਂ ਆਪਦੀ ਆਪਦੇ ਤਰੀਕੇ ਨਾਲ ਜਿ- ਜੋ ਮੈਂ ਕਰ ਸਕਦਾ ਸੀਗਾ, ਅ, ਉਸ ਹਿਸਾਬ ਨਾਲ ਚੱਲ ਕੇ ਮੈਂ ਉਹ ਵੀ ਪੂਰਾ ਕੀਤਾ। ਹੁਣ ਆ ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਤੋਂ ਆਏ, ਮੇਰੇ ਖਿਆਲ ਵੀਹ ਸਾਲ ਦੇ ਟੈਨਿਓਰ ਚ ਮੈਨੂੰ ਇੱਕ ਇੱਕ ਅੱਧਾ ਸਾਲ ਜੋ ਸੀਪੀਐਸ ਬਣਿਆ ਸੀ, ਉਦੋਂ ਮੈਨੂੰ ਪ੍ਰੋਪਰ ਤਰੀਕੇ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਉਸ ਤੋਂ ਬਾਅਦ ਤਾਂ ਮੈਨੂੰ ਸੰਘਰਸ਼ 'ਚ ਹੀ ਰਿਹਾ। ਪਰ ਇਹ ਮੈਂ ਧੰਨਵਾਦੀ ਹਾਂ ਅਫੀਸਰਾਂ ਦਾ, ਜਿਹੜੇ ਸੀਨੀਅਰ ਸੀਗੇ, ਜਿਹੜੇ ਲੋਕਾਂ ਨੇ ਮੇਰਾ ਉਹਨਾਂ ਨੂੰ ਨਾ ਦੇਖਦੇ ਹੋਏ, ਕਿਉਂਕਿ ਮੈਂ ਕਦੇ ਗਲਤ ਨਹੀਂ ਕਰਾਇਆ, ਮੈਂ ਹਮੇਸ਼ਾ ਹੀ ਸੱਚਾਈ ਤੇ ਚੱਲਿਆ, ਸੱਚ ਤੇ ਚੱਲਿਆ, ਤੇ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਤੇ ਜੋ ਵੀ ਕੰਮ ਮੇਰੇ ਹੁੰਦੇ ਸੀ, ਉਹ ਸੱਚਾਈ ਦੇ ਆਧਾਰ ਤੇ ਹੁੰਦੇ ਸੀ ਔਰ ਮੈਂ ਲੋਕਾਂ ਦੇ ਕੰਮ ਕਰਵਾਏ। ਲੋਕਾਂ ਨੂੰ ਤਾਂ ਅੱਜ ਇਹੀ ਚਾਹੀਦਾ ਕਿ ਸਹੀ ਕੰਮ ਹੋ ਜਾਣ, ਗਲਤ ਕੰਮਾਂ ਨੂੰ ਤਾਂ ਛੱਡੋ, ਸਹੀ ਕੰਮ ਹੋ ਜਾਣ ਤਾਂ ਲੋਕ ਆਪਣੇ ਆਪ ਖੁਸ਼ ਹੈ। ਤੇ ਉਹਨਾਂ ਦੇ ਸਹੀ ਜਿਹੜੇ ਕੰਮ ਸੀ, ਉਹ ਮੈਂ ਕਰਵਾਉਣ ਚ ਪੂਰਾ ਕਾਮਯਾਬ ਵੀ ਕਾਮਯਾਬ ਰਿਹਾ। ਐਸੇ ਕਰਕੇ ਜਿਹੜੀ ਜਨਤਾ ਹੁਣ ਮੇਰੇ ਨਾਲ ਹੈ।